ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ। ਕਾਰ ਡਰਾਈਵਰ ਤੇ ਧੌਣ ਹੀ ਨਾਲੋਂ ਅਲੱਗ ਹੋ ਗਈ ਧੜ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100%। ਕਾਰ ਵੀ ਅੱਜ ਤਾਂ ਮੌਕੇ ਤੇ ਪਹੁੰਚੀ ਹੈ ਜੀ। ਫੋਟੋਗ੍ਰਾਫੀ ਕਰ ਲਈ ਹੈ, ਗੱਡੀਆਂ ਪਾਸੇ ਕਰਾ ਰਹੇ ਹਾਂ ਜੀ। ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ, ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਹਾਂ।
ਗੱਡੀ 150 ਦੀ ਸਪੀਡ ਦੇ ਵਿੱਚ ਨਾਲ ਓਵਰਟੇਕ ਹੋ ਕੇ ਗੱਡੀ ਵੱਜੀ ਆ ਨਾਲ।
ਸਾਡੇ ਬੰਦੇ ਦੀ ਗਲਤੀ ਹੈ ਜੀ। ਗਲਤੀ ਭਾਈ ਤੁਸੀਂ ਆਪ ਦੇਖ ਸਕਦੇ ਹੋ, ਆਪ ਚੈੱਕ ਕਰ ਸਕਦੇ ਹੋ ਕਿ ਗਲਤੀ ਹੈ ਕਿਹਦੀ ਆ।
ਅੱਧੇ ਘੰਟੇ ਬਾਅਦ ਪ੍ਰਸ਼ਾਸਨ ਆਇਆ ਵਾ। ਪ੍ਰਸ਼ਾਸਨ ਨੇ ਵੀ ਕੀ ਕੀਤਾ, ਇੱਥੇ ਵੀਰ ਨੌਜਵਾਨ ਆ, ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ।
ਦੇਖੋ ਜੀ, ਹਾਲੇ ਅਸੀਂ ਮੌਕੇ ਤੇ ਆਏ ਆ, ਅਜੇ ਕਾਰਵਾਈ ਚੱਲ ਰਹੀ ਹੈ।
ਹਾਂਜੀ।
ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ।
ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ?
ਤੇਜ਼ ਤਾਂ ਲੱਗਦਾ ਜੀ।
ਸਰ, ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੱਕ ਡਰਾਈਵਰ ਦੇ?
ਕਾਰ ਡਰਾਈਵਰ ਤੇ ਧੌਣ ਹੀ ਨਾਲੋਂ ਅਲੱਗ ਹੋ ਗਈ ਧੜ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100%।
ਪਰਿਵਾਰਕ ਮੈਂਬਰ ਪਹੁੰਚੇ?
ਨਹੀਂ, ਅਜੇ ਨਹੀਂ ਆ ਰਹੇ ਆ।
ਤੇ ਟਰੱਕ ਡਰਾਈਵਰ ਦੇ?
ਟਰੱਕ ਡਰਾਈਵਰ ਤਾਂ ਟਰੱਕ ਦਾ ਵੀ ਕਾਫੀ ਨੁਕਸਾਨ ਆ, ਅਗਲੇ ਪਹੀਏ ਦੋਨੇ ਲੱਥ ਗਏ ਆ ਤੇ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ।
ਹਿਰਾਸਤ 'ਚ ਹੈ ਟਰੱਕ ਡਰਾਈਵਰ ਜਾਂ ਕਿੱਦਾਂ?
ਨਹੀਂ, ਮੌਕੇ ਤੇ ਭੱਜ ਗਿਆ ਛੱਡ ਕੇ।
ਕੋਈ ਪਹਿਚਾਣ ਹੋਈ ਹੈ ਜੀ ਕਾਰ ਡਰਾਈਵਰ ਦੀ?
ਕਾਰ ਵਾਲੇ ਦੀ ਪਛਾਣ ਹੋ ਗਈ ਹੈ।
ਕੀ ਨਾਮ ਹੈ ਉਹਨਾਂ ਦਾ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਹਣੀ ਆਈਡੀ ਲੈ ਆਈ।
ਹੈਗਾ ਜੀ ਸਾਹਿਬਪ੍ਰੀਤ ਸਿੰਘ, ਬਾਪ ਦਾ ਨਾਮ ਹੈਗਾ ਜੀ ਰਵਿੰਦਰ ਸਿੰਘ।
ਇੱਕ ਮਿੰਟ, ਇੱਕ ਮਿੰਟ, ਟਰੱਕ ਨਾਲ ਲੈ
ਸੁਲਤਾਨਵਿੰਡ ਰੋਡ, ਅਜੀਤ ਨਗਰ।
ਸਰ, ਕਾਰ ਵਾਲੇ ਦੀ ਪਛਾਣ ਕੀ ਹੈ ਜੀ, ਦੱਸੋ।
ਦੁਬਾਰਾ ਦੱਸ।
ਜੀ। ਸਾਹਿਬਪ੍ਰੀਤ ਸਿੰਘ ਸਨ of Ravinder Singh, ਵਾਸੀ ਮਕਾਨ ਨੰਬਰ 54 ਅਜੀਤ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਜੀ। ਜੀ। ਓਕੇ ਜੀ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮੁੱਢਲੀ?
ਕਾਰਵਾਈ ਅੱਜ ਤਾਂ ਮੌਕੇ ਤੇ ਪਹੁੰਚੀ ਹੈ ਜੀ। ਫੋਟੋਗ੍ਰਾਫੀ ਕਰ ਲਈ ਹੈ, ਗੱਡੀਆਂ ਪਾਸੇ ਕਰਾ ਰਹੇ ਹਾਂ ਜੀ। ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ, ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਹਾਂ।
ਸਰ, ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ, ਇਸ ਜਗ੍ਹਾ ਦਾ ਦੱਸ ਦਿਓ।
ਇਹ ਜਗ੍ਹਾ ਹੈਗੀ ਹੈ ਜੀ ਬਾਬਾ ਲੋਹ ਸਿੰਘ ਦੀ ਸਮਾਧ ਤੋਂ ਥੋੜਾ ਅੱਗੇ ਆ, ਗਰਵਾਲੀ ਪਿੰਡ ਦਾ ਰਕਬਾ ਹੈਗਾ ਜੀ।
ਮੇਰਾ ਪੰਜਾਬ ਸਿੰਘ ਆ ਬਾਈ, ਇਹ ਰੋਡ ਸਾਡਾ ਬਹੁਤ ਹੈਵੀ ਵਗਦਾ।
ਕਿਹੜਾ ਰੋਡ ਹੈ, ਕੀ ਗੱਲਬਾਤ?
ਤਰਨਤਾਰਨ ਰੋਡ।
ਤਰਨਤਾਰਨ ਰੋਡ ਅੰਮ੍ਰਿਤਸਰ ਨੂੰ ਜਾਂਦਾ, ਠੀਕ ਆ, ਇੱਧਰ ਜਲੰਧਰ ਨੂੰ ਹਰ ਬੰਨੇ ਨਿਕਲ ਜਾਂਦਾ। ਬਾਈ, ਇਹ ਰੋਡ ਵੇਖੋ ਤੁਸੀਂ, ਆ ਕੈਮਰੇ ਦੇ ਵਿੱਚ ਰੋਡ ਦਿਖਾਓ, ਠੀਕ ਆ। ਇਹ ਰੋਡ ਬਹੁਤ ਹੈਵੀ ਵਗਦਾ, ਬਹੁਤ ਬਹੁਤ ਜ਼ਿਆਦਾ, ਠੀਕ ਆ। ਅਸਲ ਟ੍ਰੈਫਿਕ ਬਹੁਤ ਜ਼ਿਆਦਾ ਹੈ ਬਾਈ, ਪਤਾ ਕਿਸੇ ਨੂੰ ਨਹੀਂ ਲੱਗਦਾ।
ਇਸ ਐਕਸੀਡੈਂਟ ਹੋਇਆ,
ਇਹ ਐਕਸੀਡੈਂਟ ਕੀ? ਮੇਰੀ ਗੱਲ ਸੁਣੋ, ਰੋਡ ਤੇ ਵਗਦਾ ਨਾ, ਜਿੰਨਾ ਵੀ ਮਾਲ ਗੱਡੀਆਂ ਵਾ, ਜਿੰਨੀਆਂ ਵੀ ਮਾਲ ਗੱਡੀਆਂ ਵਾ, ਆਹ ਰੋਡ ਤੇ ਆਉਂਦੀਆਂ ਵਾ। ਜਿਹੜਾ ਹਾਈਵੇ ਰੋਡ ਬਣਾਏ ਆ, ਉਧਰ ਗੱਡੀਆਂ ਕੱਢਣ।
ਭਾਜੀ, ਜਿਹੜਾ ਐਕਸੀਡੈਂਟ ਹੋਇਆ, ਕਿਹੜੀ ਗੱਡੀ ਦਾ, ਕਿਹਦੇ ਨਾਲ ਵੱਜਿਆ ਇਹ ਐਕਸੀਡੈਂਟ?
ਆਹ ਗੱਡੀਆਂ ਰੋਡ ਆਹ ਰੋਡ ਟਰੱਕ ਲੱਗਾ ਹੋਇਆ ਪਿੱਛੇ ਨਾਲ, ਗੱਡੀ 150 ਦੀ ਸਪੀਡ ਦੇ ਵਿੱਚ ਨਾਲ ਓਵਰਟੇਕ ਹੋ ਕੇ ਗੱਡੀ ਵੱਜੀ ਆ ਨਾਲ।
ਤੇ ਗੱਡੀ ਵਿੱਚ ਕਿੰਨੇ ਜਣੇ, ਕੁਝ ਪਤਾ ਲੱਗਿਆ ਕੋਈ ਸਵਾਲ?
ਇੱਕ ਬੰਦਾ ਹੀ, ਬੰਦਾ ਇਕੱਲਾ।
Death ਹੋ ਗਈ?
ਹਾਂਜੀ।
ਤੇ
ਮੇਰੀ ਗੱਲ ਸੁਣੋ, ਆਹ ਕੁੜੀ ਵਾ ਰੋਡ ਮਾਲ ਗੱਡੀਆਂ ਵਾਸਤੇ ਆ, ਵੇਖੋ ਕਿੱਡੇ ਕਿੱਡੇ ਕੁੜੀ ਵੇ ਤੰਦੂਰੀ ਵਾਲੇ ਪਹਾੜ ਪੜੇ ਹੋਏ ਇਹਦੇ ਵਿੱਚ।
ਭਾਜੀ, ਕਿੰਨੇ ਵਜੇ?
ਚਲੋ ਬੰਦ ਕਰ, ਗੱਲ ਕਰਨੀ। ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੈਂ ਨਾਮ ਸਿਮਰਨਜੀਤ ਸਿੰਘ ਹੈ ਜੀ।
ਹਾਂਜੀ, ਇਹ ਕਿਹੜਾ ਰੋਡ ਹੈ, ਕੀ ਗੱਲਬਾਤ ਹੋਈ ਹੈ?
ਇਹ ਤਰਨਤਾਰਨ ਰੋਡ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ?
ਵੀਰ ਜੀ, ਗੱਲ ਇਦਾਂ ਹਾਈਵੇ ਰੋਡ ਆ ਵੱਡੇ ਭਾਜੀ।
ID ਯਾਰ ਆ ਨਹੀਂ ਰਹੀ।
ਹਾਂਜੀ ਹਾਂਜੀ। ਇਹ ਹਾਈਵੇ ਰੋਡ ਆ ਤੇ ਹਾਈਵੇ ਰੋਡ ਤੇ ਭਾਜੀ ਗੱਡੀਆਂ ਵੱਧ ਸਪੀਡ ਤੇ ਚੱਲਣ ਡੀਆਂ। ਆ ਜਿਹੜਾ ਨੁਕਸਾਨ ਹੋਇਆ, ਉਹ ਵੱਧ ਸਪੀਡ ਦੇ ਕਰਕੇ ਨੁਕਸਾਨ ਹੋਇਆ ਜੀ। ਠੀਕ ਹੈ ਜੀ। ਅਸੀਂ ਖੁਦ ਡਰਾਈਵਰ ਭਾਜੀ ਵੱਡਾ, ਮੈਂ ਟਰੱਕ ਡਰਾਈਵਰ ਹਾਂ।
ਜੀ ਜੀ।
ਤੇ ਦੇਖੋ, ਮੇਰੀ ਗੱਲ ਸੁਣੋ, ਉਹ ਗੱਡੀ ਆਪ ਤੁਸੀਂ ਖੁਦ ਜਾਇਜ਼ ਲਓ, ਉਹਦੀ ਸਾਈਡ ਵੇਖੋ ਤੇ ਗੱਡੀ ਵੇਖੋ ਕਿੱਥੇ ਵੱਜੀ ਆ ਗਈ।
ਜੀ ਜੀ।
ਭਾਜੀ, ਨੁਕਸਾਨ ਹੋਇਆ ਸਾਡੇ ਬੰਦੇ ਦਾ।
ਜੀ।
ਠੀਕ ਹੈ, ਅਸੀਂ ਇਹ ਕਹਿੰਦੇ ਆ ਕਿ ਸਾਡੇ ਬੰਦੇ ਦੀ ਗਲਤੀ ਆ।
ਜੀ।
ਗਲਤੀ ਭਾਜੀ ਤੁਸੀਂ ਆਪ ਦੇਖ ਸਕਦੇ ਹੋ, ਆਪ ਚੈੱਕ ਕਰ ਸਕਦੇ ਹੋ ਕਿ ਗਲਤੀ ਹੈ ਕਿਹਦੀ ਆ। ਠੀਕ ਹੈ ਜੀ। ਇਹ ਹਾਈਵੇ ਰੋਡ ਦੇ ਉੱਤੇ ਭਾਜੀ ਡਬਲ ਰੋਡ ਚਾਹੀਦਾ ਹੈਗਾ।
ਮੇਰਾ ਨਾਮ ਜਸਪਾਲ ਸਿੰਘ।
ਕੀ ਗੱਲਬਾਤ ਹੋਈ ਤਰਨਤਾਰਨ ਰੋਡ ਤੇ?
ਗੱਲਬਾਤ, ਮੈਂ ਜੀ ਅੰਮ੍ਰਿਤਸਰ ਤੋਂ ਆਉਣ ਡਿਆ ਸਾਂ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ, ਕਾਫੀ ਵੱਡਾ ਨੁਕਸਾਨ ਹੋਇਆ ਸੀ।
ਜੀ।
ਇਹ ਗੱਡੀ ਵਾਲਾ ਵੀਰ ਇੱਧਰੋਂ ਆਉਣ ਡਿਆ ਸੀ ਤੇ ਉੱਧਰੋਂ ਟਰੱਕ ਵਾਲਾ ਆਉਣ ਡਿਆ ਸੀ। ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ, ਕਿਉਂਕਿ ਗੱਡੀ ਵਾਲਾ ਵੀਰ ਥੋੜਾ ਕੁ ਤੇਜ਼ ਸੀ।
ਅੱਛਾ ਜੀ।
ਤੇ ਤਦ ਕਰਕੇ ਉਹ ਵੀਰ ਦੀ ਡੈਥ ਹੋ ਗਈ।
ਤੁਹਾਡੇ ਸਾਹਮਣੇ ਐਕਸੀਡੈਂਟ ਹੋਇਆ?
ਨਹੀਂ, ਮੈਂ ਥੋੜਾ ਪਿੱਛੇ ਸਾਂ ਜ਼ਿਆਦਾ।
ਅੱਛਾ ਜੀ।
ਹਾਂਜੀ, ਫਿਰ
ਮੌਤ ਹੋ ਗਈ ਸੀ ਜਦੋਂ ਤੁਸੀਂ ਦੇਖਿਆ?
ਹਾਂਜੀ ਵੀਰ ਜੀ, ਉਦੋਂ ਤਾਂ ਮੌਤ ਹੋ ਗਈ ਸੀ। ਉਦੋਂ ਕਾਫੀ ਜਾਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਨਹੀਂ ਨਹੀਂ ਭਾਜੀ, ਪੁਲਿਸ ਤੇ ਉਹ ਭਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ, ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਥੋਂ ਤਾਈਂ ਵੀ ਮੇਰੀ ਵੀਡੀਓ ਜਾਂਦੀ, ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਅਦੇ ਵੱਡੇ ਵੱਡੇ ਕਰ ਲੈਂਦੇ ਆ ਤੇ ਪਰ ਵਾਅਦਿਆਂ ਤੇ ਜ਼ਰੂਰ ਕਿਉਂਕਿ ਚੱਲਿਆ ਕਰੀਏ, ਮੰਨ ਲਓ ਖਰੇ ਹੋਈਏ ਉਹ ਵਾਅਦਿਆਂ ਤੇ, ਕਿਉਂਕਿ ਝੂਠੇ ਦਲਾਸੇ ਜਿਹੜੇ ਦੇਣੇ ਤੇ ਝੂਠੇ ਦਲਾਸੇ ਦੇ ਕੇ ਵੋਟਾਂ ਲੈਣੀਆਂ, ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ, ਕਿਉਂਕਿ ਤੁਹਾਡਾ ਫਰਜ਼ ਉਸ ਤਰ੍ਹਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ ਦੁਆਲੇ ਗੱਡੀਆਂ ਘੁਮਾਉਣਾ, ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ? ਮੰਨ ਲਓ ਅੱਜ ਕਿੱਥੇ? ਅੱਧੇ ਘੰਟੇ ਬਾਅਦ ਪ੍ਰਸ਼ਾਸਨ ਆਇਆ ਵਾ। ਪ੍ਰਸ਼ਾਸਨ ਨੇ ਵੀ ਕੀ ਕੀਤਾ? ਇੱਥੇ ਵੀਰ ਨੌਜਵਾਨ ਆ, ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ। ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜ਼ਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨਾ, ਥੋੜਾ ਕੁ ਖਰੇ ਉਤਰਿਆ ਕਰੋ, ਕਿਉਂਕਿ ਝੂਠੇ ਸੰਗਤ ਨੂੰ ਦਲਾਸੇ ਨਹੀਂ ਦੇਈਦੇ ਹੁੰਦੇ। ਕਿੱਡਾ ਵੱਡਾ ਹਾਦਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ।
ਕੀ ਲੱਗਦਾ ਕਿ ਇਹ ਐਕਸੀਡੈਂਟ ਤੇਜ਼ ਗਤੀ ਦਾ ਕਾਰਨ ਹੈ?
ਹਾਂਜੀ, ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ, ਕਿਉਂਕਿ ਕਿੰਨਾ ਮੰਨ ਲਓ ਕਿੰਨੀਆਂ ਗੱਡੀਆਂ ਨਿਕਲਦੀਆਂ, ਕਿੰਨੀਆਂ ਜਾਂਦੀਆਂ, ਮੰਨ ਲਓ ਛੋਟਾ ਜਿਹਾ ਰੋਡ ਆ ਤੇ ਭਗਵੰਤ ਮਾਨ ਨੂੰ 400 400 ਗੱਡੀ ਦਾ ਤੇ ਪਤਾ, ਤੇ ਕੀ ਗੱਲ ਇੱਥੇ ਨਹੀਂ ਪਤਾ? ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ, ਉਹ ਵੀ ਤਾਂ ਕਿਸੇ ਦਾ ਬੇਟਾ ਸੀ ਨਾ। ਆਪਣੇ ਆਪ ਨੂੰ ਤੇ ਉਹ ਬੜਾ ਕਹਿਣ ਡਿਆ ਮੈਂ ਸੀਐਮ ਮੈਂ।
ਲੋਕਾਂ ਨੂੰ ਵੀ ਕਹਿਣਾ ਚਾਹੋਗੇ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ, ਕਿਉਂਕਿ ਅੱਜ ਜਿਹੜੇ ਦੇਖਿਆ ਗਿਆ ਗੱਡੀ ਤੇਜ਼ ਕਾਰਨ ਦੱਸਿਆ ਗਿਆ।
ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਮੇਰੇ ਭਰਾ ਵਾ, ਐਡੀ ਜ਼ੋਰ ਨਾਲ ਨਾ ਆਇਆ ਕਰੋ, ਕਿਉਂਕਿ 10 ਮਿੰਟ ਘਰੋਂ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ। ਹੁਣ ਚਲੋ ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ, ਚਾਹੇ ਉਹ ਵੀਰ ਦੀ ਲਾ ਲਓ, ਹੁਣ ਹਾਦਸਾ ਤੇ ਹੋ ਗਿਆ ਨਾ।